ਸਤਿਗੁਰੂ ਉਹ ਮਹਾਨ ਸ਼ਖਸੀਅਤ ਹੈ ਜਿਹੜਾ ਆਪਣੇ ਸੇਵਕ ਦੇ ਬੰਧਨਾਂ ਨੂੰ ਕੱਟ ਦਿੰਦਾ ਹੈ। ਬੰਧਨ ਕੱਟਦਾ ਹੀ ਨਹੀਂ ਬਲਕਿ ਪਾਲਣਾ ਵੀ ਕਰਦਾ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਇੱਥੇ ਆਪਾਂ ਕਈ ਵਾਰੀ ਭੁਲੇਖਾ ਖਾ ਜਾਂਦੇ ਹਾਂ ਕਿ ਸਿੱਖ ਵਿਕਾਰ ਕਰਨੇ ਹਟ ਜਾਵੇ ਤੇ ਸਤਿਗੁਰ ਪ੍ਰਤਪਾਲਣਾ ਕਰਦਾ। ਨਹੀਂ ਪਿਆਰਿਓ, ਸਤਿਗੁਰ ਦਾ ਇਹ ਸੁਭਾਅ ਨਹੀਂ ਹੈ। ਸਤਿਗੁਰ ਦੇ ਘਰ ਦੇ ਵਿੱਚ ਸ਼ਰਤਾਂ ਨਹੀਂ ਚੱਲਦੀਆਂ। ਸਤਿਗੁਰ ਦੇ ਘਰ ਦੇ ਵਿੱਚ ਤਾਂ ਉਹਦੀ ਨਜ਼ਰ ਹੀ ਕਾਫੀ ਹੈ। ਕੋਈ ਭੁੱਲਾ ਭਟਕਿਆ ਜਦੋਂ ਸਤਿਗੁਰ ਦੀ ਸ਼ਰਨ ਵਿੱਚ ਆਉਂਦਾ ਏ ਤੇ ਫਿਰ ਸਤਿਗੁਰ ਆਪ ਉਹਦੇ ਬੰਧਨ ਕੱਟ ਦਿੰਦਾ ਹੈ, ਉਹਦੇ ਹਿਰਦੇ ਨੂੰ ਨਿਰਮਲ ਕਰ ਦਿੰਦਾ ਹੈ। ਸਤਿਗੁਰ ਕਹਿੰਦੇ ਕਿਹਨੂੰ ਨੇ? ਮਹਾਰਾਜ ਆਖਦੇ ਨੇ, ਜਿਸ ਮਿਲੀਐ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਐ। ਮਹਾਰਾਜ ਕਹਿੰਦੇ ਸਤਿਗੁਰ ਤਾਂ ਕਹਿੰਦੇ ਹੀ ਉਹਨੂੰ ਨੇ ਜਿਹਦੇ ਮਿਲਾਪ ਦੇ ਨਾਲ ਹੀ ਮਨ ਵਿੱਚ ਆਨੰਦ ਪੈਦਾ ਹੋ ਜਾਵੇ ਤੇ ਹਰੀ ਪਦ ਦੀ ਪ੍ਰਾਪਤੀ ਹੋ ਜਾਵੇ। ਸਤਿਗੁਰ ਕਹਿੰਦੇ ਉਹਨੂੰ ਨੇ।